Welcome again. ਬਹੁਤ ਸੋਹਣਾ ਸੂਟ ਲੈ ਕੇ ਆਏ ਜੀ, ਪਿਓਰ ਕਾਟਨ ਦੇ ਵਿੱਚ ਹੈ ਜੀ, ਪੇਂਟ ਦਾ ਕੰਮ ਹੋਇਆ ਦੇਖੋ ਜੀ, ਵਿਦ ਆਰੀ ਦਾ ਵਰਕ ਹੈ, ਸਟਾਈਲਿਸ਼ ਇੰਗਲਿਸ਼ ਕਲਰ ਨੇ ਸਾਰੇ। ਬਹੁਤ ਸ਼ਾਨਦਾਰ ਦੁਪੱਟਾ ਹੋਊਗਾ, ਡਿਜੀਟਲ ਪ੍ਰਿੰਟ ਹੈ। ਦੁਪੱਟੇ ਦੇ ਉੱਪਰ ਵੀ ਬਹੁਤ ਸੋਹਣਾ ਕੰਮ ਹੋਇਆ ਦੇਖੋ ਜੀ, ਦੁਪੱਟੇ ਉੱਪਰ ਵੀ ਬਹੁਤ ਸੋਹਣਾ ਕੰਮ ਹੋਇਆ ਦੇਖੋ, ਆਰੀ ਦਾ ਵਰਕ ਹੈ ਜੀ, ਪੇਂਟ ਦਾ ਕੰਮ ਹੋਇਆ ਜੀ, ਸਾਰੇ ਸੂਟ ਦੇ ਉੱਪਰ ਪੇਂਟ ਹੋਇਆ ਦੇਖੋ ਜੀ, ਆਰੀ ਦਾ ਵਰਕ ਆਊ ਬਹੁਤ ਸੋਹਣਾ ਜੀ। ਬਹੁਤ ਸ਼ਾਨਦਾਰ ਕਲਰ ਨੇ ਦੇਖੋ ਜੀ, ਸਾਰਾ ਦੇਖੋ ਜੀ ਆਰੀ ਦਾ ਵਰਕ ਆਊ ਸਾਰੇ ਸੂਟ ਦੇ ਵਿੱਚ। ਬਹੁਤ ਸੋਹਣੇ ਸੋਹਣੇ ਚਾਰ ਕਲਰ ਨੇ ਜੀ। ਪੰਜ ਮੀਟਰ ਸੂਟ ਆਊਗਾ, ਡਿਜੀਟਲ ਹੈ ਸਾਰਾ ਜੀ। ਇਹ ਬਹੁਤ ਸੋਹਣਾ ਪੇਂਟ ਹੈ ਜਿਹੜਾ, ਇਹ ਸਾਰਾ ਪੇਂਟ ਹੋਇਆ ਵਿਦ ਆਰੀ ਦਾ ਵਰਕ ਹੈ ਇਹਦੇ ਉੱਪਰ। ਚਾਰ ਕਲਰ ਨੇ, ਚਾਰੇ ਕਲਰ ਇੰਗਲਿਸ਼ ਕਲਰ ਨੇ, ਨਵੇਂ ਨਵੇਂ ਕਲਰ ਨੇ ਜੀ। ਇਹਨੂੰ ਤੁਸੀਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਆਰਡਰ ਭੇਜ ਦਿਓ ਜੀ। ਪ੍ਰਾਈਸ ਹੈਗਾ ਉੱਨੀ ਸੌ ਜੀ, ਸਿਰਫ ਉੱਨੀ ਸੌ ਰੁਪਏ ਰੇਂਜ ਦਾ ਸੂਟ ਹੈ ਜੀ। ਆਨਲਾਈਨ ਪੇਮੈਂਟ ਤੇ ਸ਼ਿਪਿੰਗ ਫ੍ਰੀ ਹੈ ਜੀ। ਕਲਰ ਦੇਖੋ ਜੀ ਕਿੰਨੇ ਸੋਹਣੇ ਕਲਰ ਆਏ ਨੇ, ਨਵੇਂ ਕਲਰ ਨੇ, ਸਮਰ ਚਾਰਟ ਹੈ ਜੀ ਸਾਰਾ ਇਹ, ਬਹੁਤ ਸ਼ਾਨਦਾਰ ਕਲਰ ਨੇ। ਪ੍ਰਾਈਸ ਸਿਰਫ ਉੱਨੀ ਸੌ ਹੈ ਜੀ। ਬਹੁਤ ਸੋਹਣਾ ਕਾਟਨ ਦੇ ਵਿੱਚ ਹੈ ਜੀ, ਸੁਪੀਰੀਅਰ ਕਾਟਨ ਦੇ ਵਿੱਚ ਹੈ, ਚਾਰੇ ਕਲਰ ਬਹੁਤ ਸੋਹਣੇ ਨੇ। ਨੈਕਸਟ ਦੇਖੋ ਜੀ ਕਿੰਨੇ ਸੋਹਣੇ ਕਲਰ ਨੇ ਜੀ, ਦੇਖੋ ਜੀ ਬਹੁਤ ਸੋਹਣੇ ਸੋਹਣੇ ਕਲਰ ਨੇ। ਪ੍ਰਾਈਸ ਉੱਨੀ ਸੌ ਆ, ਆਨਲਾਈਨ ਸ਼ਿਪਿੰਗ ਆਨਲਾਈਨ ਪੇਮੈਂਟ ਤੇ ਫ੍ਰੀ ਹੈ ਜੀ। ਬਹੁਤ ਸ਼ਾਨਦਾਰ ਸਟੱਫ ਹੈ ਜੀ, ਪਿਓਰ ਕਾਟਨ ਦਾ, ਆਰੀ ਦਾ ਵਰਕ ਹੈ, ਪੇਂਟ ਹੋਇਆ ਸੂਟ ਦੇ ਉੱਪਰ ਸਾਰੇ ਦੇ ਜੀ। ਦੇਖੋ ਕਿੰਨਾ ਸਟਾਈਲਿਸ਼ ਸੂਟ ਹੈ ਜੀ, ਚਾਰੇ ਕਲਰ ਬਹੁਤ ਸ਼ਾਨਦਾਰ ਨੇ। ਨਵੀਂ ਨਵੀਂ ਕਲੈਕਸ਼ਨ ਦੇਖਣ ਲਈ ਸਾਡਾ ਪੇਜ ਫੋਲੋ ਕਰ ਲਓ ਜੀ, Alisher showroom Bhikhi. ਵੀਡੀਓ ਨੂੰ ਕਰ ਦਿਓ ਸ਼ੇਅਰ। ਪ੍ਰਾਈਸ ਉੱਨੀ ਸੌ, ਸ਼ਿਪਿੰਗ ਫ੍ਰੀ ਹੈ ਜੀ ਆਨਲਾਈਨ ਪੇਮੈਂਟ ਦੀ। ਕੈਸ਼ ਔਨ ਡਿਲੀਵਰੀ ਦੇ ਸੌ ਰੁਪਏ ਸ਼ਿਪਿੰਗ ਚਾਰਜ ਲੱਗਣਗੇ ਜੀ। ਆਨਲਾਈਨ ਪੇਮੈਂਟ ਤੇ ਸ਼ਿਪਿੰਗ ਬਿਲਕੁਲ ਫ੍ਰੀ ਹੈ ਜੀ। Pure cotton with paint and ਆਰੀ ਦਾ ਵਰਕ, ਚਾਰ ਕਲਰ ਨੇ ਜੀ, ਸਮਰ ਚਾਰਟ ਦੇ ਕਲਰ ਨੇ। ਬਹੁਤ ਸ਼ਾਨਦਾਰ ਸੂਟ ਹੈ ਦੇਖੋ, ਕਹਿਣ ਦੀ ਲੋੜ ਨਹੀਂ ਜੀ।